ਓਏ ਆਂਡੇ ਚੱਕ ਲਓ ਬਈ,
ਓਏ ਉੱਥੋਂ ਦਾ
ਉਹ ਹਰੇਕ ਬੰਦਾ ਤੁਹਾਡੇ ਵਰਗਾ ਨਹੀਂ ਹੁੰਦਾ ਵੈਜ ਯਾਰ। ਆਂਡੇ ਚੱਕੋ ਵੀ ਬਣ ਕੇ, ਮੈਨੂੰ ਰੱਖਣਾ ਸੌਖਾ ਨਹੀਂ ਹੈਗਾ ਬਈ ਇੱਥੇ, ਮੈਨੂੰ ਰੱਖਣਾ ਸੌਖਾ ਨਹੀਂ ਇੱਥੇ।
ਫੁੱਲ ਬੇਸਿਕ, ਫੁੱਲ ਬੇਸਿਕ।
ਬਾਬੇ ਮੀਂਹ ਪੈ ਰਿਹਾ ਸੀ, ਬੰਦੇ ਨੂੰ ਪਿਆਦਾ ਚੱਕ ਦੇ ਗਏ ਵੀ ਲਿਆ ਗੱਡੀ ਇੱਥੇ। ਸੋ ਚਾਬੀ ਫੜਨ ਵਾਲਿਆਂ ਦਾ ਇਹੀ ਬੁਰਾ ਹਾਲ ਹੁੰਦਾ ਹੈ। ਦੇਖੋ ਮੀਂਹ ਪਈ ਜਾਂਦਾ ਮਿੱਤਰੋ ਲੰਡਨ ਦੇ ਵਿੱਚ। ਆਹ ਰਿਸ਼ਤੇਦਾਰ ਆ ਪਤੰਦਰ ਸਵੇਰ ਦਾ ਤੁਰੀ ਫਿਰਦਾ। ਅੱਗੇ ਨਾ ਇੰਡੀਆ 'ਚ ਕੀ ਹੁੰਦਾ ਸੀ ਦੋਸਤੋ ਬਈ, ਰਿਸ਼ਤੇਦਾਰ ਤਿੰਨ ਟਾਈਮ ਰੋਟੀ ਖਵਾਉਂਦੇ ਸੀਗੇ, ਠੀਕ ਆ। ਹੁਣ ਦੁਪਹਿਰਾ ਤਾਂ ਇਹਨੇ ਐਂ ਕਢਾਤਾ ਮੇਰਾ ਬਾਰਾਂ ਵਜੇ ਤੱਕ ਰੋਟੀ ਦੋ ਟਾਈਮ ਹੀ ਖਵਾਉਣੀ ਇਹਨੇ ਮੈਨੂੰ। ਅੱਗੇ ਰਿਸ਼ਤੇਦਾਰ ਆਉਂਦਾ ਸੀ ਨਾ ਇੰਡੀਆ 'ਚ, ਬੰਦਾ ਨਾ ਸਵੇਰੇ ਦੁਪਹਿਰੇ ਸ਼ਾਮ ਟਾਈਮ ਸੇਵਾ ਕਰਦਾ ਸੀ।
ਰਿਸ਼ਤੇਦਾਰ ਰਿਸ਼ਤੇਦਾਰ ਕੀ ਕਰੇ, ਹਫਤੇ ਬਾਅਦ ਕੈਨੇਡਾ ਜਾ ਰਹੇ ਨੇ, ਰਿਸ਼ਤੇਦਾਰ ਕਿੱਥੇ ਜਾਵੇ? ਤੂੰ ਤਾਂ ਰਿਸ਼ਤੇਦਾਰ ਨੂੰ ਵੀ ਘਰੋਂ ਕਢਾਏਗਾ।
ਬਾਬੇ ਇਹਦਾ ਯਾਰ ਪਤੰਦਰ ਨਾ ਇੱਕ ਟਾਈਮ ਦੀ ਰੋਟੀ ਸਕਿਪ ਕਰਾ ਗਿਆ ਮੇਰੀ। ਬਾਬੇ ਉਹ ਬੱਦਲ ਦੇਖੋ ਤੁਸੀਂ, ਐਨ ਸਰਾ ਹੋਇਆ ਪਿਆ ਅੱਜ ਮੀਂਹ ਦਾ,
ਅਮੀਰੀਆਂ ਵਾਲਾ।
ਮੀਂਹ ਭਮੀਰੀਆਂ ਵਾਲਾ ਮੀਂਹ ਪਈ ਜਾਂਦਾ ਦੇਖੋ, ਕਹਿਰ ਹੋਇਆ ਪਿਆ ਮੇਰੇ ਵੀਰੋ। ਉਹ ਤੇਰੇ ਵਾਲੀਆਂ ਗੱਲਾਂ ਥੋੜੀ ਕਰਦਾ ਵੀਰੇ, ਯਾਰ ਆਂਡੇ ਲਿਆਂਦੇ ਮੇਰੇ ਵਾਸਤੇ ਯਾਰ, ਲੈ ਆਂਦੇ ਨਹੀਂ ਬਈ ਯਾਰ। ਉਹ ਤੁਹਾਡੀ ਬਾਬੇ ਵਾਹ ਐ ਸੇਵਾ ਕਰਾਈ ਦੀ ਯਾਰ ਰਿਸ਼ਤੇਦਾਰਾਂ ਤੋਂ।
ਆਹ ਗਾਲਾਂ ਵਾਲੀ ਵੀਡੀਓ ਨਾ ਪਾ ਦੇ।
ਨਹੀਂ ਨਹੀਂ ਯਾਰ,
ਇਹ ਮੋਨੀਟਾਈਜੇਸ਼ਨ ਕੈਨਸਲ ਕਰਾ ਦੂੰ।
ਆ ਆ ਵੀ ਰੱਖ ਲੈ।
ਉਹ ਇੰਨੇ ਯਾਰ ਪੰਦਰਾਂ ਕੀ ਗੱਲ, ਆਂਡੇ ਖਾਣੇ ਆ ਕਿ ਚਾਰਨੇ ਆ?
ਉਹ ਉਹ- ਉਹਨਾਂ ਨੂੰ ਜਾ ਕੇ ਤੇਰੀ ਫੋਟੋ ਦਿਖਾਈ, ਉਹਨਾਂ ਨੇ ਆਪ ਹੀ ਦੋ ਦੇ ਦਿੱਤੀ।
ਨਹੀਂ ਇਹ ਖਾਣੇ ਆ ਕਿ ਚਰਨੇ ਆ ਇਹਨੇ?
ਉਹ ਕਹਿੰਦੇ ਧੰਨ ਤੁਸੀਂ ਜਿਹੜਾ ਇਹਨੂੰ ਨਾਲ ਚੱਕੀ ਫਿਰਦੇ ਆ।
ਨਹੀਂ ਯਾਰ ਪਤਾ ਕੀ ਆ, ਮੁੰਡੇ ਜਿਮ ਜੁਮ ਲਾਉਂਦੇ ਆ ਯਾਰ ਦੋਸਤੋ, ਵਧੀਆ ਯਾਰ ਰੂਟੀਨ ਬਹੁਤ ਵਧੀਆ, ਇੰਨੇ ਆਂਡੇ ਤਾਂ ਤਿੰਨਾਂ ਚਾਰਾਂ ਦਿਨਾਂ ਚ ਹੀ ਖਾ ਜਾਂਦੇ ਆ। ਜਿਮ ਜੁਮ ਲਾਉਂਦੇ ਆ ਮੁੰਡੇ, ਵਧੀਆ ਸਿਹਤਾਂ ਦਾ ਖਿਆਲ ਰੱਖਦੇ ਆ ਯਾਰ। ਅੱਜ ਕੱਲ ਕੋਈ ਮਿਲਦੇ ਆ ਇਹੋ ਜਿਹੇ ਬੰਦੇ ਯਾਰ? ਆ ਦੇਖ।
ਉਹ ਕਹਿੰਦਾ ਉਹ ਕਹਿੰਦਾ ਬਾਈ ਇਹ ਦੋ ਹਜ਼ਾਰ ਛੱਬੀ ਦਾ ਪਰਚਾ ਪਵਾ ਲਾ,
ਹਾਂ
ਉਹ ਚ ਘੱਟ ਸਰ ਜੀ ਜਦੋਂ ਇਹਨੂੰ ਸੱਦ ਲੈਂਦਾ ਨਾ।
ਓਏ ਮੈਨੂੰ ਸੱਦਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਕਹਿੰਦਾ ਕਹਿੰਦਾ ਜਿਵੇਂ ਜਿਵੇਂ ਇੰਡੀਆ 'ਚ ਪਰਚਾ ਪੈਂਦੇ ਬੰਦਾ ਕਹਿੰਦੇ ਨਾ ਵੀਹ ਸਾਲ ਮਗਰ ਹੋ ਗਿਆ, ਕਹਿੰਦਾ ਜਦੋਂ ਤੂੰ ਇਹਨੂੰ ਸੱਦ ਲੈਂਦਾ ਨਾ ਦੋ ਮਹੀਨੇ ਮਗਰ ਵੱਜਦਾ,
ਹਾਂ ਹਾਂ ਸੋ ਬਾਬੇ ਉਹੀ ਗੱਲ ਆ,
ਕਨੈਕਸ਼ਨ ਹੀ ਡਾਊਨ ਵੱਜ ਜਾਂਦਾ। ਕਹਿੰਦਾ ਤੂੰ
ਕਿਹੜਾ ਸਾਰਾ ਕੁਝ ਰੀਸੈਟ ਹੋਇਆ।
ਰੀਸੈਟ ਨਹੀਂ, ਕ੍ਰੈਡਿਟ ਕਾਰਡ ਵਾਲੇ ਵੀ ਕਹਿੰਦੇ ਆ ਗਿਆ, ਉਹਨਾਂ ਨੂੰ ਪਤਾ ਲੱਗਦਾ ਕੋਈ ਆਇਆ ਹੋਇਆ ਇਹਨਾਂ ਦੇ ਘਰੇ।
ਸੋ ਬਾਬੇ ਉਹ ਕਹਿਣ ਦਾ ਭਾਵ ਵੀ ਹਰੇਕ ਬੰਦੇ ਨੂੰ ਸੱਦਣਾ ਐ ਸੌਖਾ ਨਹੀਂ ਹੁੰਦਾ ਮੇਰੇ ਵਰਗੇ ਨੂੰ, ਸੇਵਾ ਕਰਨੀ ਪੈਂਦੀ ਆ ਪੂਰੀ।
ਹਾਈ ਮੰਟੇ ਹਾਈ ਮੰਟੇ ਉਹਨਾਂ ਨੂੰ ਸੱਦਣ।
ਪੰਜ ਸੱਤ ਸੌ ਡਾਲਰ ਮਹੀਨੇ ਦਾ ਅੱਡ ਕੱਢਣਾ ਪੈਂਦਾ ਜਦੋਂ ਰਿਸ਼ਤੇਦਾਰ ਸੱਦ ਲੈਂਦੇ ਆ ਮੈਨੂੰ। ਆ ਹੁਣ ਬਸ ਕਰੀ ਜਾਂਦੇ ਆ ਸਮਾਨ ਇਕੱਠਾ, ਫਿਰ ਇਹ ਪੰਜ ਸੱਤ ਦਿਨ ਰਵਾਂਗੇ, ਐ ਨਜ਼ਾਰੇ ਲੈਣੇ ਆ ਬਾਈ ਕੋਲੇ, ਫਿਰ ਜਾਵਾਂਗੇ ਬਾਈ ਨੂੰ ਖੰਗਲ ਕਰਕੇ ਜਾਵਾਂ। ਬਾਈ ਦੇ ਕ੍ਰੈਡਿਟ ਕਰੂਡ ਕਾਰਡ ਦੀ ਲਿਮਟ ਫੁੱਲ ਹੋ ਗਈ, ਉਦੋਂ ਬਾਹਰ ਜਾਵਾਂਗੇ ਇੱਥੋਂ। ਬਾਬੇ ਉਹ ਡੇਢ ਵੱਜ ਗਿਆ, ਠੀਕ ਆ। ਸਵੇਰ ਦਾ ਬੰਦਾ ਰਿਸ਼ਤੇਦਾਰੀ 'ਚ ਬੰਦਾ ਆਉਂਦਾ ਹਨਾ, ਕਹਿੰਦਾ ਯਾਰ ਚੱਲ ਵਧੀਆ ਵੀ ਹਨਾ ਸੇਵਾ ਪਾਣੀ ਹੋਊਗਾ ਯਾਰ। ਬੰਦਾ ਸਵੇਰ ਦਾ ਕੰਮ ਹੀ ਕਰਾਈ ਜਾਂਦਾ, ਕਦੇ ਉੱਥੇ ਲੈ ਗਿਆ ਕਦੇ ਉੱਥੇ ਲੈ ਗਿਆ। ਹੁਣ ਯੂ ਹਾਲ ਦਾ ਟਰੱਕ ਕਰਾਉਣਾ, ਉੱਥੋਂ ਸਮਾਨ ਚੱਕ ਕੇ ਲਿਆਉਣਾ ਬਾਈ ਦਾ ਫਰਨੀਚਰ ਕੋਈ ਘਰ ਦਾ। ਤੇ ਜਦੋਂ ਬਾਈ ਨੂੰ ਰੋਟੀ ਦਾ ਪੁੱਛਿਆ ਤੇ ਲੰਬਾ ਪੈ ਗਿਆ, ਕਹਿੰਦਾ ਬਈ ਰੋਟੀ ਦਾ ਤਾਂ ਪਤਾ ਨਹੀਂ ਯਾਰ। ਥੋੜੀ ਬਹੁਤ ਬੰਦਾ ਨਾ ਸ਼ਰਮ ਮੰਨ ਲੈ ਬਾਈ, ਤਾਈਓ ਕੈਨੇਡਾ 'ਚ ਨਾ ਬਾਈ ਲੋਕ ਰਿਸ਼ਤੇਦਾਰਾਂ ਕੋਲੇ ਜਾਂਦੇ ਨਹੀਂਗੇ, ਜਾਂਦੇ ਤਾਂ ਨਹੀਂ ਬਈ ਇਹੋ ਜਿਹੇ ਨੱਕ ਮੋੜ ਦਿੰਦੇ ਆ। ਹੁਣ ਮੋਹ ਸਾਰਾ ਰਿਸ਼ਤੇਦਾਰਾਂ ਦਾ ਮੋਹ ਮਾਇਆ ਸਭ ਕੁਝ ਟੁੱਟ ਗਿਆ, ਸਭ ਕੁਝ ਖਤਮ ਹੋ ਗਿਆ, ਲਾਲੀ ਸਭ ਕੁਝ ਖਤਮ ਹੋ ਗਿਆ।
ਓਏ ਕ੍ਰਿਸ, ਆ ਦੁੱਧ ਵਾਲੇ ਜੱਗ ਤਾਂ ਰੱਖਿਆ ਯਾਰ।
ਕਿਹੜਾ ਬਾਈ ਦੁੱਧ ਵਾਲੇ ਜਾ ਕੇ ਸਾਰੇ ਕਮਰੇ ਦੁੱਧ ਵਾਲੇ ਜੱਗ ਜਾਓ ਬਾਈ, ਉਹੀ ਉਹੀ ਨੰਬਰ ਕੁੱਟੀ ਜਾਂਦਾ ਯਾਰ ਬੰਦਾ।
ਸਵੇਰ ਦੇ ਬਾਈ ਯਾਰ ਕੋਈ ਸੇਵਾ ਪਾਣੀ ਨਹੀਂ ਹੋਈ ਸਵੇਰ ਦੀ।
ਉਹ ਭਾਂਡੇ ਧੋਣੇ ਆ ਘਰ ਰੱਖ। ਉਹ ਚੌੜ ਨਾ ਕਰੋ, ਭਾਂਡੇ ਧੋਣੇ ਕਰ ਦੇਣੇ ਯਾਰ, ਰੱਖ ਯਾਰ ਤਲੇ ਦਾ।
ਜਾਂ ਮੈਂ ਭਾਂਡੇ ਰੱਖਣੇ ਕਿਹੜੇ ਆ, ਲੈ ਗਈ ਆ ਤੂੰ। ਬਾਬੇ ਉਹ ਮਾਹੌਲ ਦੇਖੋ ਬਾਹਰ ਅਰੇ ਯਾਰ ਸਰਾ ਯਾਰ ਬਾਬੇ, ਸਾਡੇ ਸੂ ਸੈਂਟ ਮੇਰੀ ਚ ਯਾਰ ਇਹੋ ਜਿਹਾ ਕੁਛ ਨਹੀਂ ਮਿਲਦਾ। ਇਹ ਮਾਹੌਲ ਤਾਂ ਹੀ ਇੱਥੇ ਦਸ ਪੰਦਰਾਂ ਤੁਹਾਡੇ ਕੋਲ ਕੱਟਣਾ ਹੈ। ਮੈਂ ਰਿਸ਼ਤੇਦਾਰ ਜਿੰਨ ਛੋਟੇ ਹੁੰਦੇ ਨਾ, ਇਹੀ ਬੰਦਾ ਫੋਨ ਲਾਉਂਦਾ ਸੀ, ਬਾਈ ਮੇਰੇ ਕੋਲੇ ਪਿੰਡ ਆਇਆ। ਆਹ ਬੰਦਾ ਵੀ ਕਹਿੰਦਾ ਮੇਰੇ ਕੋਲੇ ਪਿੰਡ ਆਇਆ। ਭਰਾ ਦੇਖ ਹੁਣ ਪਿੰਡ ਆਇਆ, ਹੁਣ ਕੋਈ ਪੁੱਛ ਗਿੱਛ ਨਹੀਂ।
ਨਹੀਂ, ਇਹ ਤਾਂ ਬੈਠੇ ਆ, ਤੂੰ ਆ ਦੱਸ ਚਾਹੀਦਾ ਕੀ ਆ?
ਬੈਠੇ ਆ ਤੁਸੀਂ, ਉੱਠਦੇ ਨਹੀਂ, ਬੈਠੇ ਆ ਉਹ ਤੁਸੀਂ, ਬੈਠੇ ਆ ਤੁਸੀਂ, ਉੱਠਦੇ ਨਹੀਂ ਬਾਈ।
ਚਾਹੀਦਾ ਆ ਤੇਰੇ ਭਾਈ ਵਿਊ ਬਣਾਉਣੇ ਵਧਾਉਣੇ ਆ, YouTube ਦੇ ਵਿਊ ਵਧਾਉਣੇ ਤੇਰੇ ਗੱਲ ਚ।
ਠੀਕ ਆ ਯਾਰ। ਲੈ ਵੀ ਮਿੱਤਰੋ, ਬੰਦਾ ਯਾਰ ਸ਼ਰਮਾਨੀ ਗਿਆ, ਕਹਿਣ ਨੂੰ ਕੀ ਕਹਿਣਾ, ਪਰ ਮੀਂਹ ਦੇ ਹਿਸਾਬ ਨਾਲ ਕਹਿੰਦਾ ਆਹ ਹਲਕਾ ਜਿਹਾ ਪ੍ਰੋਗਰਾਮ ਕਰਤਾ, ਸਟਾਰਟਰ ਜਿਹਾ ਕਰਤਾ। ਕਹਿੰਦਾ ਲਿਆ ਪਤਾ ਨਹੀਂ ਇੰਡੀਆ ਇੰਡੀਆ ਵਾਲਾ ਹਿਸਾਬ, ਬ੍ਰੈਡ ਬਰੂਡ ਜੇ।
ਤੇ ਇਹ ਵੀ ਦੱਸ ਜਿਹੜੀ ਤੈਨੂੰ ਮੈਂ ਜੋ ਖਾ ਕੇ ਗੱਟਾ ਪਕੌੜਿਆਂ ਦਾ ਨਾ ਅੰਡਿਆਂ ਦੀ ਭੁਰਜੀ ਬਣਾ ਦੂ ਤਿੰਨਾਂ ਦੀ ਕਹਿੰਦਾ।
ਨਹੀਂ ਨਹੀਂ, ਮੈਂ ਤਾਂ ਰੋਟੀ ਦੀ ਗੱਲ ਕੀਤੀ ਸੀ ਵੀ ਰੋਟੀ ਆਊਗੀ ਬਾਅਦ ਚ। ਬਾਬੇ ਕਹਿੰਦੇ ਰੋਟੀ ਨਹੀਂ, ਬਸ ਆਹੀ ਚੱਲੂ। ਪਰ ਠੀਕ ਹੈ ਯਾਰ, ਮੌਸਮ ਦੇ ਹਿਸਾਬ ਨਾਲ ਅੱਜ ਇਹਨਾਂ ਨੇ ਸੇਵਾ ਕੀਤੀ ਹੈ ਮੇਰੀ। ਠੀਕ ਆ, ਕੀ ਬਾਤ। ਚਲੋ ਮੰਨ ਗਏ ਯਾਰ ਬਾਬੇ, ਮਾਫ ਕੀਤਾ ਤੈਨੂੰ ਓਏ, ਅਗਲੀ ਵਾਰੀ ਨਹੀਂ ਆਉਂਦਾ ਪਰ ਮੈਂ। ਉਹ ਵੀ ਹੁਣ ਆਪਾਂ ਆ ਗਏ ਮਿੱਤਰੋ ਯੂ ਹਾਲ ਦੇ। ਸੋ ਕਰਾਂਗੇ ਮੂਵਿੰਗ ਫਰਨੀਚਰ ਦੀ ਜਿਹੜਾ ਬਾਈ ਨੇ ਲਿਆ। ਸੋ ਯੂ ਹਾਲ ਤੋਂ ਆਪਾਂ ਲੈਂਦੇ ਆ ਟਰੱਕ, ਦੇਖਦੇ ਆ ਫਿਰ ਅੱਗੇ ਕਿੰਨੇ ਕੁ ਦਾ ਦਿੰਦੇ ਆ ਆਪਾਂ ਨੂੰ ਤੇ ਕੀ ਹਿਸਾਬ ਕਿਤਾਬ ਆ। ਆ ਜਾਓ ਫਿਰ ਕਰਾਂ ਯੂ ਹਾਲ ਤੋਂ ਲੈ ਕੇ ਟਰੱਕ, ਕਰੀਏ ਮੂਵਿੰਗ ਤੁਹਾਨੂੰ, ਨਾਲੇ ਤੁਹਾਨੂੰ ਦਿਖਾਈਏ ਵੀ ਮੂਵਿੰਗ ਹੁੰਦੀ ਹੁੰਦੀ ਕਿੱਦਾਂ, ਕੀ ਹਿਸਾਬ ਕਿਤਾਬ ਹੈ ਇਹਦਾ। ਲੈ ਵੀ ਬਾਬਿਓ, ਆਹ ਫੜਾਤਾ ਪੇਪਰ ਹੱਥ 'ਚ ਇਹਨਾਂ ਦੇ। ਭਾਈ ਸਾਹਿਬ ਹੁਣੀ ਕ੍ਰੈਡਿਟ ਕਾਰਡ ਛੱਡਿਆ ਸੀ ਮਸ਼ੀਨ 'ਚ, ਭੁੱਲ ਗਏ ਸੀ ਮਸ਼ੀਨ 'ਚ ਬਾਈ ਹੁਣੀ।
ਉਹ ਮੇਰਾ ਅਕਾਊਂਟੈਂਟ ਨਹੀਂ ਚੰਗਾ। ਅਕਾਊਂਟੈਂਟ ਕਿੱਦਾਂ ਦਾ ਰੱਖਿਆ ਮੈਂ?
ਬਾਈ ਹੁਣੀ ਕ੍ਰੈਡਿਟ ਕਾਰਡ ਮਸ਼ੀਨ 'ਚ ਹੀ ਛੱਡਿਆ।
ਉਹ ਕੀਤਾ ਸੀ ਜਸਟ ਕੀਤਾ।
ਉਹ ਕੋਈ ਨਾ, ਚਾਹ ਵੱਧ ਪੀਣੀ ਬਾਈ ਨੇ, ਚਾਹ ਚੜ ਗਈ, ਚਾਹ ਚਾਹ ਚੜ ਗਈ ਦਿਮਾਗ ਨੂੰ, ਚਾਹ ਦੋ ਵਾਰੀ ਪੀਣੀ। ਦੇਖ ਪਹਿਲਾਂ ਹੈ ਕਿਹੜਾ ਇਹ। ਸੋ ਲੈ ਲਿਆ ਮਿੱਤਰੋ ਟਰੱਕ ਜਾ ਕੇਰਾ ਉਹਨਾਂ ਨੇ ਸੱਠ ਡਾਲਰ ਹੋਲਡ ਕੀਤੇ ਆ ਤੇ ਸੱਠ ਕੁ ਕਿਲੋਮੀਟਰ ਦੀ ਗੱਲ ਉਹਨਾਂ ਨਾਲ ਕੀਤੀ ਆ।
ਕਹਿੰਦਾ ਵੈਨ ਦਾ ਮੁਆਇਨਾ ਕਰ ਦਈਏ ਅੱਜ।
ਬਾਕੀ ਚਲੋ ਵੱਧ ਘਾਟ ਹੁੰਦੀ ਰਹਿੰਦੀ ਆ, ਉਸ ਹਿਸਾਬ ਨਾਲ ਐਡਜਸਟ ਕਰ ਦਿੰਦੇ ਆ ਪੇਮੈਂਟ।
ਬਾਕੀ ਮੁੜੇ ਆਉਣਗੇ।
ਜਦੋਂ ਤੁਸੀਂ ਛੱਡਣ ਜਾਓਗੇ, ਜੇ ਵੱਧ ਯੂਜ਼ ਕੀਤੇ ਆ ਵੱਧ ਚਾਰਜ ਕਰ ਲੈਣਗੇ, ਜੇ ਘੱਟ ਕੀਤੇ ਤੁਹਾਡੇ ਵਾਪਸ ਆ ਜਾਣਗੇ। ਸਾਰੇ ਤਰ੍ਹਾਂ ਦੇ ਟਰੱਕ ਹੈਗੇ ਆ ਇਹਨਾਂ ਕੋਲੇ। ਤੁਸੀਂ ਜਿਹੜੇ ਹਿਸਾਬ ਨਾਲ ਤੁਹਾਡਾ ਲੋਡ ਆ, ਉਸ ਹਿਸਾਬ ਨਾਲ ਤੁਸੀਂ ਆਪ ਦਾ ਜਿਹੜਾ ਸਾਈਜ਼ ਚੂਜ਼ ਕਰ ਸਕਦੇ ਆ। ਠੀਕ ਆ। ਆ ਟ੍ਰੇਲਰ ਜੀ ਵੀ ਇਹਨਾਂ ਕੋਲੇ, ਜੇ ਤੁਹਾਡੇ ਕੋਲੇ ਪਿੱਕਾ ਵਗੈਰਾ ਹੈਗਾ ਤੁਸੀਂ ਇਦਾਂ ਨਾਲ ਪਾ ਸਕਦੇ ਆ। ਸੋ ਇਹ ਬੜੀ ਵਧੀਆ ਚੀਜ਼ ਆ, ਯੂ ਹਾਲ ਵਾਲਿਆਂ ਵੱਲੋਂ ਸਰਵਿਸ ਦਿੱਤੀ ਜਾਂਦੀ ਆ ਮੇਰੇ ਵੀਰੋ। ਸੋ ਅੱਜ ਬਾਈ ਉਹਨਾਂ ਨੇ ਫਰਨੀਚਰ ਕੋਈ ਲਿਆ ਸੀਗਾ, ਉਹ ਚੱਕ ਕੇ ਲਿਆਉਣਾ ਆਪਾਂ। ਤਾਂ ਹੁਣ ਹੈ ਇਹ ਟੂ ਸੀਟਰ ਆ ਬਾਈ, ਪਿੱਛੇ ਕਿਹੜਾ ਬੈਠੂ? ਨਹੀਂ ਨਹੀਂ, ਤੇਰੇ ਲਾਲ ਜਿਹਾ ਵਾਲ ਬੰਨੇ ਤੇਰੇ, ਤੈਨੂੰ ਪਿੱਛੇ ਹੀ ਪਾਵਾਂਗੇ, ਖਤਰੇ ਦੀ ਘੰਟੀ ਆ ਇਹ। ਆ ਦੇਖੋ ਬਾਬੇ ਯੂ ਹਾਲ ਵਾਲੇ ਦੋ ਗੇੜੇ ਉੱਤੋਂ ਦੀ ਦਵਾ ਦੇ ਬਾਬੇ, ਉਹਨਾਂ ਨੂੰ ਟਰੱਕ ਹੀ ਨਹੀਂ ਲੱਭਦਾ। ਉਹ ਬਾਈ ਨੰਬਰ ਪੜ੍ਹ ਲਓ, ਤੁਹਾਡੀ ਤਾਂ ਵੈਨ ਜੀ ਆ ਇਹੋ ਜੀ ਆ ਜਿਹੜਾ ਹੈਗਾ ਇਹੋ ਜਿਹਾ ਤੁਹਾਡਾ।
ਪੰਜਾਬੀ ਹੱਥ ਦੇ
ਤਾਂ ਮਗਰ ਵਾਲੇ ਲੈ ਚਾਬੀ ਫੜਾ।
ਚੱਲ ਸੋਹਣੇ, ਅੱਗੇ ਚੱਲ ਤਾਂ।
ਬਾਬੇ ਮੈਨੂੰ ਪਿੱਛੇ ਪਾਉਣਗੇ ਯਾਰ। ਮੂਹਰੇ ਜਗ੍ਹਾ ਹੈਗੀ ਦੇਖੀ। ਓ ਹੈਲੋ, ਮੂਹਰੇ ਮੂਹਰੇ ਜਗ੍ਹਾ ਹੈਗੀ ਆ ਬਈ ਯਾਰ ਦੇਖੀ।
ਹੈਗੀ ਆ, ਪੈਰਾਂ 'ਚ ਬਹਿ ਜੀ।
ਪਰ ਅੱਜ ਨਹੀਂ, ਮਜ਼ਾਕ ਨਹੀਂ ਦੇਖੋ।
ਆ ਵੇ ਜਗ੍ਹਾ ਤਾਂ ਬਹੁਤ ਆ।
ਚਲ ਇੱਥੇ ਬਹਿ ਜਾਊਂਗਾ ਫਿਰ ਮੈਂ ਬਿਠਾਇਆ ਨਾਲ। ਬਾਬੇ ਯਾਰ ਆ ਦੇ ਲੋ ਥੱਲੇ ਬਾਦਾ ਮੈਨੂੰ ਆਪ ਆਪ ਬਹਿ ਗਏ ਤਾਂ ਯਾਰ ਦੱਸ। ਆ ਚੰਗੀ ਗੱਲ ਨਹੀਂ ਉਹਦੀ ਰਿਸ਼ਤੇਦਾਰ ਦੀ ਬੇ ਉਹ ਰਿਸ਼ਤੇਦਾਰ ਦੀ ਬੇਇੱਜ਼ਤੀ ਕਰ ਰਹੇ ਆ ਤੁਸੀਂ ਥੱਲੇ ਬਹਾ ਕੇ ਯਾਰ, ਚੰਗੀ ਗੱਲ ਆ?
ਆ ਫੁੱਦੂ ਗੱਲ ਆ।
ਅਬੇ ਟੂ ਸੀਟਰ ਆ ਇਹ ਟਰੱਕ ਆ। ਸਾਹਿਬ ਉਹਨਾਂ ਨੇ ਮੈਨੂੰ ਥੱਲੇ ਬਾਦਾ, ਕਹਿੰਦੇ ਵੀ ਐ ਪੁਲਿਸ ਦਾ ਚੱਕਰ ਪੈਂਦਾ ਇਹ ਤਿੰਨ ਬੈਠਣ ਨੂੰ ਵਿਚਾਲੇ ਆ ਦੇ ਲੋ ਹੁਣ।
ਉਹ ਏਸੀ।
ਸੋ ਬਾਬੇ ਚੱਕਰ ਪੈ ਗਿਆ, ਅਸੀਂ ਤਿੰਨ ਜਣੇ ਬੈਠੇ ਸੀ, ਉਹਨਾਂ ਦੇ ਕੈਮਰਾ ਲੱਗਿਆ ਹਰੇਕ ਪੋਲ ਜੇ ਦੇ ਉੱਤੇ। ਸੋ ਉਹਨਾਂ ਨੇ ਦੇਖ ਲਿਆ ਵੀ ਅਸੀਂ ਤਿੰਨ ਜਣੇ ਅੰਦਰ ਬੈਠੇ ਆ ਟਰੱਕ ਦੇ, ਤੇ ਉਹਨਾਂ ਨੇ ਸਾਡੇ ਕੋਲ ਚਾਬੀ ਫੜ ਲਈ, ਚਾਬੀ ਖੋਲੀ, ਕਹਿੰਦੇ ਵੀ ਅਸੀਂ ਤੁਹਾਨੂੰ ਜਾਣ ਨਹੀਂ ਦਿੰਦੇ। ਠੀਕ ਹੈ, ਉਹਨਾਂ ਨੇ ਸਾਨੂੰ ਅੰਦਰ ਬੁਲਾ ਲਿਆ ਚਾਬੀ ਫੜ ਕੇ ਵੀ ਅਸੀਂ ਤੁਹਾਨੂੰ ਟਰੱਕ ਰੈਂਟ ਤੇ ਦੇਣਾ ਨਹੀਂਗਾ। ਫਿਰ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ ਵੀ ਅਸੀਂ ਮਤਲਬ ਬਹਾਨਾ ਮਾਰਿਆ ਵੀ YouTube ਵਾਸਤੇ ਵੀਡੀਓ ਬਣਾ ਰਿਹਾ, ਵੀ ਮੈਂ ਇੱਕ YouTube create ਕਰਦਾ ਹਨਾ ਵੀਡੀਓਜ਼, ਤੇ ਉਸ ਕਰਕੇ ਮੈਂ ਇੱਕ ਵੀਡੀਓ ਕ੍ਰੀਏਟ ਕਰਦਾ ਸੀ ਬਹਿ ਕੇ ਸਿਰਫ ਦੋ ਮਿੰਟ ਲਈ ਵੀ ਕਿੱਦਾਂ ਅਸੀਂ ਟਰੱਕ ਲੈਂਦੇ ਆ, ਕੀ ਤੁਸੀਂ ਕਰ ਸਕਦੇ ਆ, ਕਿੱਦਾਂ ਦਾ ਅੰਦਰੋਂ ਟਰੱਕ ਆ ਬਾਹਰੋਂ। ਫਿਰ ਮੈਨੂੰ ਦਿਖਾਈ ਵੀਡੀਓ, ਫਿਰ ਮੈਂ ਉਹਨੂੰ ਚੈਨਲ ਦਿਖਾਇਆ, ਫਿਰ ਉਹਨੇ ਸਾਡਾ ਮਤਲਬ ਕਿ ਸਾਨੂੰ ਟਰੱਕ ਦਿੱਤਾ। ਤੇ ਨਹੀਂ ਉਹਨਾਂ ਨੇ ਸਾਡੇ ਉੱਥੇ ਨੋਟ ਪਾਤਾ ਸੀ, ਜਿਹੜੇ ਬੰਦੇ ਦਾ ਲਾਇਸੈਂਸ ਸੀਗਾ ਮਤਲਬ ਉਸ ਉਹਦੇ ਤੇ ਲਿਆ ਸੀ ਰੈਂਟ ਤੇ ਅਸੀਂ, ਉਹ ਬੰਦਾ ਨਹੀਂ ਯੂ ਹਾਲ ਤੋਂ ਕਿਤੋਂ ਵੀ ਟਰੱਕ ਰੈਂਟ ਨਹੀਂ ਲੈ ਸਕਦਾ ਸੀ। ਸੋ ਕਾਫੀ ਟਾਈਮ ਦੀ ਜੱਦੋ-ਜਹਿਦ ਤੋਂ ਬਾਅਦ ਮੈਂ ਹੁਣ ਗੱਡੀ ਨਾਲ ਲੈ ਕੇ ਚੱਲਿਆ ਤੇ ਉਹ ਬੰਦੇ ਆ ਹੁਣ ਟਰੱਕ ਦੁਬਾਰਾ ਉਹ ਉੱਥੋਂ ਹੁਣ ਟਰੱਕ ਦੁਬਾਰਾ ਕੱਢਣਗੇ ਉਹ, ਤੇ ਸਾਨੂੰ ਮਤਲਬ ਮਿਲ ਗਿਆ ਦੁਬਾਰਾ ਮਿੰਨਤ ਮੁੰਨਤ ਕਰਕੇ ਤਰਲਾ ਕਰਕੇ ਵੀਡੀਓ ਵੀਡੀਓ ਦਿਖਾ ਕੇ, ਕਿਉਂਕਿ ਨਹੀਂ ਮੁੜ ਕੇ ਉਹ ਬੰਦੇ ਦੇ ਲਾਇਸੈਂਸ ਤੇ ਯੂ ਹਾਲ ਦਾ ਟਰੱਕ ਕਦੇ ਨਹੀਂ ਮਿਲਣਾ। ਸੋ ਇੱਥੋਂ ਅੱਜ ਕੀ ਸਿੱਖਿਆ ਵੀ ਕਈ ਵਾਰ ਬੰਦਾ ਸੋਚਦਾ ਆਪਾਂ ਤਿੰਨ ਜਣੇ ਕੋਈ ਗੱਲ ਨਹੀਂ ਯਾਰ ਬਹਿ ਜਾਓ, ਜਾਂ ਇੱਕ ਮਗਰ ਬਹਿ ਜਾਓ ਜਾਂ ਉੱਥੇ ਵਿੱਚ ਬਹਿ ਜਾਓ। ਸੋ ਜੇ ਤੁਸੀਂ ਯੂ ਹਾਲ ਦਾ ਟਰੱਕ ਲੈਣਾ ਤਾਂ ਤੁਸੀਂ ਉੱਥੇ ਨਹੀਂ ਬਹਿਣਾ, ਤੀਜਾ ਬੰਦਾ ਤੁਸੀਂ ਉੱਥੇ ਨਹੀਂ ਬਹਿਣਾ, ਉੱਥੋਂ ਟਰੱਕ ਕੱਢ ਕੇ ਪਾਸੇ ਆਸੇ ਹੋ ਕੇ ਕਿਤੇ ਪਾਸੇ ਹੋ ਕੇ ਫੇਰ ਤੁਸੀਂ ਬੰਦਾ ਬਹਾਉਣਾ। ਕਈ ਵਾਰ ਹੁੰਦਾ ਨਾ ਆਪਣਾ ਲੋਡ ਜ਼ਿਆਦਾ ਹੁੰਦਾ, ਆਪਾਂ ਚੱਕਣਾ, ਆਪਾਂ ਕਹਿੰਦੇ ਤਿੰਨ ਬੰਦੇ ਜਾ ਵੜੋ ਯਾਰ ਜਾਂ ਚਾਰ ਜਾ ਵੜੋ, ਵੀ ਆਪਾਂ ਵਿੱਚ ਹੀ ਬਹਿ ਜਾਂਦੇ, ਕੋਈ ਨਹੀਂ ਨੇੜੇ ਤੁਹਾਨੂੰ ਚੱਕਣਾ ਹੁੰਦਾ। ਸੋ ਇਹ ਗਲਤੀ ਨਹੀਂ ਕਰਨੀ ਤੁਸੀਂ, ਜੇ ਬਹਿਣਾ ਵੀ ਆ ਤਾਂ ਸਾਈਡ ਤੇ ਹੋ ਕੇ ਬਹਿਣਾ, ਯੂ ਹਾਲ ਤੋਂ ਟਰੱਕ ਕੱਢ ਕੇ ਦੋ ਬੰਦੇ ਉਦੋਂ ਬਾਅਦ ਜਾ ਕੇ ਕਿਤੇ ਬਹਿਣਾ। ਸੋ ਅੱਜ ਇਹ ਮਤਲਬ ਕਲੋਲ ਹੋ ਗਈ ਸੀ, ਪਰ ਮਸਲਾ ਸੁਲਝਾ ਲਿਆ ਆਪਾਂ ਫਿਰ ਵੀ। ਆਹ ਦੇਖੋ ਦੋ ਆ ਲੱਗਿਆ, ਉਹ ਗਾਂਹ ਵਾਲੇ ਤੇ ਹਰੇਕ ਪੋਲ ਤੇ ਲੱਗਿਆ, ਠੀਕ ਆ, ਚਾਰ ਆ ਲੱਗੇ ਵੇ ਦੇਖੋ ਕੈਮਰੇ ਹਰੇਕ ਤੇ ਲੱਗੇ ਹੋਇਆ ਹਰੇਕ ਪੋਲ ਤੇ। ਸੋ ਇੱਥੋਂ ਉਹਨਾਂ ਨੇ ਚੈੱਕ ਕਰ ਲਿਆ ਵੀ ਕਹਿੰਦੇ ਐਂ ਤਾਂ ਨਹੀਂ ਕਹਿੰਦੇ ਕੰਮ ਲੋਟਾਉਣਾ। ਸੋ ਉਹ ਕੱਢੀ ਜਾਂਦੇ ਟਰੱਕ ਆਪਣੇ ਵਾਲਾ ਜਿਹਦਾ ਆਪਾਂ ਜਾਣਾ, ਉਹ ਲੈ ਚੱਲੇ ਮਿੱਤਰੋ। ਆ ਗਏ ਬੰਦੇ ਤੇ ਆ ਕੇ ਧਰ ਕੇ ਬੇਇੱਜ਼ਤੀ ਕੀਤੀ ਇਹਨਾਂ ਦੀ। ਲਓ ਵੀ ਮਿੱਤਰੋ ਆਪਾਂ ਆ ਗਏ ਇੱਥੋਂ ਸਮਾਨ ਚੱਕਣਾ ਆਪਾਂ। ਬਾਈ ਨੇ ਜਿਹੜਾ ਵੀ ਸਮਾਨ ਖਰੀਦਿਆ ਮਾਰਕੀਟ ਪਲੇਸ ਤੋਂ ਲੈਣਾ ਹੈ ਇੱਥੋਂ। ਆ ਕਰੋ ਦੇਣੇ ਹੁਣ ਕੀ ਫਰਨੀਚਰ ਖਰੀਦਿਆ ਮੇਰੇ ਵੀਰ ਨੇ, ਕਿੱਦਾਂ ਦਾ ਸਮਾਨ ਖਰੀਦਿਆ।
I should have just one second.
No problem.
ਬਾਬੇ ਉਹ ਮਾਇਆ ਫੜਾਤੀ ਆ।
ਲੈ ਕੇ ਹੈਲਪ ਆਇਆ ਤੂੰ ਮੂਹਰੇ ਕੈਮਰਾ ਕੱਢੀ ਆਹ ਕੀ ਹੁੰਦਾ ਏ?
ਕੀ ਹੈ ਯਾਰ ਬੰਦਾ।
ਉਹ ਬਾਈ ਕੰਮ ਕਰਾ ਦਿਆ ਕਰੋ ਫੋਨਾਂ ਨੇ ਜਾਂ ਸੱਤਿਆਨਾਸ਼ ਕੀਤਾ ਵਾ।
ਓਏ ਤੁਸੀਂ ਦੋ ਜਣੇ ਜਿਹੜੇ ਸਰੀਰ ਆ ਤੁਹਾਡੇ, ਤੁਸੀਂ ਕਾਹਦੇ ਵਾਸਤੇ ਹੈਗੇ?
ਜੱਟ ਤੂੰ ਵੇਖਿਆ ਨੀ ਜੋ ਆਇਆ, ਇੱਕ ਪਾਸੇ ਕੱਲਾ ਹੀ, ਦੋ- ਇੱਕ ਪਾਸੇ ਦੋ ਹੀ।
ਉਰੇ ਤੈਨੂੰ ਦਿਖਾਵਾਂ, ਉਰੇ ਤੈਨੂੰ ਦਿਖਾਵਾਂ, ਉਰੇ ਤੈਨੂੰ ਦਿਖਾਵਾਂ।
ਇਹ ਤਾਂ ਦੋ ਲਾਈ ਬੈਠੇ, ਤੂੰ ਦੋ ਲੱਗੇ ਬੈਠੇ ਤੁਸੀਂ ਦਾ ਪੰਦਰਾਂ ਸਰਾ ਕਰਾਤਾ ਤੁਸੀਂ। ਕੀ ਹੋ ਗਿਆ ਓਏ?
ਉਹ ਮੇਰੀ ਫਾੜ ਉਹਦੇ ਚ।
ਓਏ ਭੈਣ ਤੁਹਾਨੂੰ ਦੇਖਣਗੇ ਉਹਦਾ। ਓਏ ਆ ਬਾਬੇ ਕਾਂਡ ਕਰਤਾ।
ਨਹੀਂ ਆਪਾਂ ਕਹਿੰਦੇ ਸਾਨੂੰ ਕਿਹੜਾ ਤੁਸੀਂ ਚੈੱਕ ਕਰਾਈ, ਸਾਨੂੰ ਕੀ ਪਤਾ।
ਸਹੀ ਗੱਲ, ਇਹ ਵੀ ਗੱਲ ਆ।
ਜਦੋਂ ਪਹਿਲਾਂ ਦਾ ਹੀ ਸੀ।
ਹਾਂ, ਉਹ ਥੱਲੇ ਵੀ ਮਾਰੀ ਹੋਵੇ,
ਇਹ ਤਾਂ ਹੁਣ ਪਹਿਲਾਂ ਇਹ ਆ ਬਾਈ ਨੇ ਸਟਾਰਟਿੰਗ ਹੀ ਕਰਦੇ ਨੇ, ਉਹ ਪਤੰਦਰ ਨੇ ਉਹ ਲਾਤਾ ਸਾਰਾ ਕੁਝ। ਚਲੋ ਕੋਈ ਗੱਲ ਨਹੀਂ,
ਮੁੱਕਰੀ ਆਇਓ ਤੇ ਹੈਗਾ।
ਗੰਦਾਰਾ ਯਾਰ, ਚੰਗੀਆਂ ਗੱਲਾਂ ਨਹੀਂ ਇਹ।
ਪਤਾ ਯਾਰ ਤੁਹਾਨੂੰ ਲੈ ਕੇ ਮਹਿੰਗਾ ਹੀ ਪੈਣਾ ਮੈਨੂੰ।
ਓਕੇ ਅਬੇ ਪਰ ਇੱਕ ਗੱਲ ਆ, ਸ਼ਹਿਰ ਬਹੁਤ ਸੋਹਣਾ ਯਾਰ, ਕਿਆ ਬਾਤਾਂ ਹੀ ਆ, ਲੰਡਨ ਸ਼ਹਿਰ ਸਰਾ ਯਾਰ। ਸੋ ਮਾਲ ਆਪਾਂ ਲੱਦ ਲਿਆ ਮਿੱਤਰੋ, ਚੱਲੀਏ ਕਰਾਂ ਹੁਣ ਕਰਦੇ ਆ ਅਗਲਾ। ਆ ਯਾਰ ਕੰਮ ਹੀ ਕਰਾਈ ਜਾਂਦੇ ਆ ਬੰਦੇ ਰਿਸ਼ਤੇਦਾਰਾਂ ਨੂੰ, ਕਰਾ ਸਕਦੇ ਆ ਲੈ ਦੱਸ। ਚਲੋ ਕੋਈ ਨਹੀਂ, ਹੁਣ ਕੀ ਕਰ ਸਕਦੇ ਆ। ਆ ਮੱਕੀ ਦੇਖੋ, ਬੰਦੇ ਜਿਹੜੀ ਜਿਹੜੀ ਮੱਕੀ ਹੋਈ ਪਈ ਆ ਪੂਰੀ ਵਧੀਆ ਕੁਆਲਿਟੀ ਦੇਖੋ। ਕਿਉਂ ਸੋ ਖੇਤੀਬਾੜੀ ਕੈਨੇਡਾ 'ਚ ਹੁੰਦੀ ਆ, ਇਹ ਨਹੀਂ ਗੱਲ ਕੋਈ, ਪਰ ਹੁੰਦੀ ਕੁਛ ਕੁ ਹਿੱਸਿਆਂ ਦੇ ਵਿੱਚ। ਆ ਦੇਖੋ ਕਿੰਨੀ ਸੋਹਣੀ ਮੱਕੀ ਖੜੀ ਦੇਖੋ, ਕਿਆ ਬਾਤ ਹੈ। ਸੋ ਇੱਥੇ ਕਈ ਜਗ੍ਹਾ ਦੇ ਉੱਤੇ ਕਣਕ ਵੱਢੀ ਆ ਲੋਕਾਂ ਨੇ, ਕਣਕ ਵੱਢ ਕੇ ਹਟੇ ਆ, ਠੀਕ ਹੈ, ਕਿਉਂਕਿ ਮੌਸਮ ਹੁਣ ਵਧੀਆ, ਕਣਕ ਪੱਕ ਗਈ, ਗਰਮੀ ਲੱਗ ਗਈ ਸੀਗੀ। ਕਹਿਣ ਦਾ ਭਾਵ ਵੀ ਗਰਮੀ ਦੇ ਮੌਸਮ 'ਚ ਇਹ ਮੈਨੂੰ ਲੱਗਦਾ ਵੀ ਹੋ ਸਕਦਾ ਦੋ ਵਾਰੀ ਫਸਲ ਬੀਜ ਲੈਂਦੇ ਹੁਣ ਇਹ ਵੀ। ਤੇ ਕਣਕ ਤੇ ਬਿਨਾਂ ਸਪਰੇਹਾਂ ਤੋਂ, ਸਾਰੇ ਕਾਹੇ ਤੋਂ ਬਿਨਾਂ ਇਹ ਕਣਕ ਉਗਾਉਂਦੇ ਆ, ਤੇ ਉਹ ਇਹਨਾਂ ਨੇ ਹੁਣ ਵੱਢ ਲਈ ਆ। ਇਹਨਾਂ ਦੇ ਆਹੀ ਡਰਮ ਹੁੰਦੇ ਆ ਦੋਸਤੋ, ਬਾਰੇ ਆ ਜਿਹੜਾ ਲੱਗਿਆ ਨਾ ਗੋਲ ਗੋਲ ਜਿਹਾ, ਇੱਕ ਹਿਸਾਬ ਨਾਲ ਡਰਮ ਹੀ ਆ, ਇੱਥੇ ਸਟੋਰ ਕਰਦੇ ਆ ਸਾਰਾ ਕੁਝ। ਆਪਣੇ ਵਾਂਗੂ ਜਿਵੇਂ ਆਪਾਂ ਸਟੋਰ ਕਰ ਲੈਂਦੇ ਆ, ਇਦਾਂ ਸਟੋਰ ਕਰ ਲੈਂਦੇ ਆ ਚੀਜ਼ ਨੂੰ। ਲਓ ਮਿੱਤਰੋ, ਮੀਂਹ ਫੇਰ ਪੈਣ ਲੱਗ ਗਿਆ। ਇਹਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਮੀਂਹ ਪੈਣ ਲੱਗ ਜਾਂਦਾ, ਕਿੱਥੇ ਹੜ ਜਾਂਦਾ। ਤਾਂਹੀਓ ਤੁਸੀਂ ਸੁਣਿਆ ਹੀ ਹੋਊਗਾ ਵੀ ਵਰਕ ਵੈਦਰ ਤੇ ਤੀਜਾ ਡਬਲਯੂ ਤੁਹਾਨੂੰ ਪਤਾ ਹੀ ਆ ਵੀ ਕੋਈ ਪਤਾ ਨਹੀਂ ਕਦੋਂ ਕੀ ਹੋ ਜੇ। ਆਹ ਦੇਖ ਲਓ, ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਹੜ੍ਹ ਜਾਂਦਾ, ਕਦੇ ਧੁੱਪ ਨਿਕਲ ਆਉਂਦੀ ਆ, ਕੋਈ ਪਤਾ ਨਹੀਂ ਲੱਗਦਾ। ਆਹ ਦੇਖ ਲਓ ਲੈ, ਹੁਣ ਫੇਰ ਧੁੱਪ ਨਿਕਲੀ, ਹਜੇ ਮਿੰਟ ਤਿੰਨ ਹੀ ਹੋਇਆ। ਲੱਗਦਾ ਰੋਡ ਤੋਂ ਵੀ ਮੀਂਹ ਪਿਆ ਹੋਊ, ਤਿੰਨਾਂ ਮਿੰਟਾਂ ਬਾਅਦ ਹੀ ਆਹ ਹਾਲਾਤ ਹੋ ਗਏ। ਦੇਖ ਲਓ, ਪੂਰੀ ਐਂ ਧੁੱਪ ਨਿਕਲ ਆਈ, ਮਿੰਟ ਤਿੰਨ ਨਹੀਂ ਹੋਇਆ। ਜਾਂ ਪਿਛਲੀ ਵੀਡੀਓ ਦੇ ਤੁਹਾਨੂੰ ਦਿਖਾਇਆ ਜਿਹੜਾ ਮੀਂਹ ਪਈ ਜਾਂਦਾ। ਦੇਖੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ। ਬਾਬੇ ਚੱਕਰ ਕੀ ਬਣਿਆ ਵੀ ਜਿਹੜਾ ਸਮਾਨ ਲਿਆ ਆਪਾਂ ਉਹ ਸਸਤਾ ਤੇ ਆਹ ਟਰੱਕ ਜਿਹਾ ਸਾਨੂੰ ਮਹਿੰਗਾ ਪੈ ਗਿਆ। ਸੋ ਇਹ ਚੱਕਰ ਪਤਾ ਨਹੀਂ ਕੀ ਹੈ ਯਾਰ, ਇਹ ਚੀਜ਼ਾਂ ਮਹਿੰਗੀਆਂ, ਜਿਹੜੀ ਚੀਜ਼ ਲਈ ਆ ਉਹ ਸਸਤੀ ਆ। ਹੁਣ ਆਪਾਂ ਲਾਵਾਂਗੇ ਤੇ ਫਿਰ ਆਪਾਂ ਛੱਡ ਕੇ ਆਵਾਂਗੇ ਟਰੱਕ। ਜਾਂ ਵੈਸੇ ਤਾਂ ਹੁਣ ਆਪਾਂ ਨੂੰ ਇਹ ਸੱਤ ਵਜੇ ਤੱਕ ਮਿਲਿਆ ਹੋਇਆ, ਕੋਈ ਚੱਕਰ ਨਹੀਂਗਾ, ਪਰ ਆਪਾਂ ਛੱਡ ਆਵਾਂਗੇ। ਆਪਾਂ ਕੀ ਕਰਾਉਣਾ, ਇਹ ਤਾਂ ਥਾਂ ਘਿਰੂਗਾ ਐਵੇਂ ਖੜਾ ਕੇ ਇੱਥੇ।
ਡਰਾਈਵਰ ਇਹ ਵੀ ਕੱਚਾ ਹੀ ਲੱਗਦਾ ਮੈਨੂੰ, ਅੱਗੇ ਇੱਕ ਦੀ ਨਹੀਂ ਮਾਰਿਆ ਨੇ, ਕਾਂਡ ਕਰੂਗਾ ਲੱਗਦਾ ਵੀ ਅੱਜ ਸੁੱਕਾ ਨਹੀਂ ਛੱਡ ਕੇ ਆਉਂਦਾ ਟਰੱਕ ਜਿਹਾ ਵੀ। ਆਪਾਂ ਗੱਡੀ ਲਾਉਣ ਗਏ ਸੀ, ਆਪੇ ਲਾਈ ਜਾਣਗੇ, ਪੰਜ ਚਾਰ ਮਿੰਟ ਉੱਥੇ ਲਾ ਜਾਂਦੇ। ਮੈਂ ਮੈਂ ਪਾਰਕਿੰਗ ਨਹੀਂ ਮਿਲੀ, ਉਹਨੂੰ ਲਾ ਲੈਣਗੇ ਸਮਾਨ, ਕਿੱਥੇ ਮੱਥਾ ਮਾਰੀ ਜਾਵਾਂਗੇ ਯਾਰ। ਕਣੀ ਕੋਈ ਐਂ ਹੁੰਦਾ, ਦੋ ਜਣੇ ਹੈਗੇ, ਮੱਥਾ ਮਾਰ ਕੇ ਲਾ ਲਿਆ ਹੋਊਗਾ ਸਮਾਨ ਉਹਨੂੰ ਜਦੋਂ ਨੂੰ ਮੈਂ ਜਾਣਾ, ਆਪੇ ਲਾ ਲਿਆ ਹੋਊਗਾ।
ਪੱਤਰਕਾਰ ਜਿਹਾ ਬਣ ਜਾਂਦਾ ਰੱਖ ਫੋਨ।
ਲਾਇਆ ਨਾ ਤੁਸੀਂ, ਮੈਂ ਤਾਂ ਟਾਈਮ ਲਾ ਕੇ ਮੈਂ ਕਿਹਾ ਲਾ ਲਿਆ ਹੋਊ ਤੁਸੀਂ। ਮੈਂ ਕਿਹਾ ਦੋ ਜਣੇ ਤੁਸੀਂ ਲਾ ਲਿਆ ਹੋਊ।